ਹੁਣ ਲੋਕ ਕਹਿ ਦਿੰਦੇ ਵੀ ਦੁੱਧ ਦਾ ਰੇਟ ਇੰਨਾ ਹੋ ਗਿਆ, ਇੰਨਾ ਹੋ ਗਿਆ, ਹੈ ਨਾ।
ਹੂੰ
ਜਦੋਂ ਕੋਈ ਪੈਟਰੋਲ ਡੀਜ਼ਲ ਵੱਧਦਾ, ਕੋਈ ਹੋਰ ਚੀਜ਼ਾਂ ਵੱਧਦੀਆਂ, ਉਦੋਂ ਲੋਕ ਰੌਲਾ ਨਹੀਂ ਪਾਉਂਦੇ ਹੈਗੇ।
ਹੂੰ
ਉਹ ਤਾਂ ਹੀ ਮੈਡੀਸਨ ਦੇਈ ਜਾਂਦੇ ਆ, ਉਹਨਾਂ ਨੂੰ ਵਧਾਈ ਜਾਂਦੇ ਆ।
ਅੱਛਾ।
ਹਾਂਜੀ ਹਾਂ, ਨੈਚੁਰਲ ਤਾਂ ਹੁਣ ਦੁੱਧ ਆਹੀ ਦਸ ਬਾਰਾਂ ਕਿੱਲੋ ਹੀ, ਤੇਰਾਂ ਕਿੱਲੋ, ਹੱਦ ਪੰਦਰਾਂ ਦੇ ਦੂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਉਹ ਕਹਿੰਦੇ ਹੁੰਦੇ ਆ ਕਿ ਜੱਟ ਦੀ ਜੂਨ ਬੁਰੀ, ਪਰ ਦੂਜੇ ਪਾਸੇ ਅੱਜ ਕੱਲ੍ਹ ਮਨਕਿਰਤ ਔਲਖ ਨੂੰ ਦੇਖ ਕੇ ਐਂ ਲੱਗਦਾ ਪਿਆ ਹੈ ਕਿ ਜੱਟ ਹੀ ਸਾਰੀ ਦੁਨੀਆ ਤੇ ਕਬਜ਼ਾ ਕਰੀ ਬੈਠੇ ਆ। ਅਸਲ ਦੇ ਵਿੱਚ ਜਿਹੜੇ ਆਮ ਪਿੰਡਾਂ ਦੇ ਜੱਟ ਹੁੰਦੇ ਆ ਜਾਂ ਆਮ ਪਿੰਡਾਂ ਦੇ ਲੋਕ ਜਿਹਨੂੰ ਆਪਾਂ ਪੇਂਡੂ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕਿਵੇਂ ਦੇ ਹੁੰਦੇ ਆ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਤਾਂ ਮੇਨ ਟੌਪਿਕ ਕੀ ਹੈ, ਉਹ ਇਹ ਹੈ ਕਿ ਪਸ਼ੂ ਪਾਲਣਾ ਜਿਹੜਾ ਵਾ, ਜੇਕਰ ਅਸੀਂ ਸੋਚਦੇ ਪਏ ਹਾਂ ਕਿ ਅੱਜ ਕੱਲ੍ਹ ਦੁੱਧ ਸ਼ਹਿਰਾਂ ਦੇ ਵਿੱਚ ਬਹੁਤ ਮਹਿੰਗਾ ਹੋ ਗਿਆ ਤੇ ਅੱਜ ਕੱਲ੍ਹ ਹਰ ਕੋਈ ਇਹ ਸੋਚਦਾ ਪਿਆ ਆ ਕਿ ਇੱਕ ਦੋ ਗਾਈਆਂ ਜਾਂ ਮੱਝਾਂ ਆਪਾਂ ਵੀ ਰੱਖ ਲਈਏ। ਦੂਜੇ ਪਾਸੇ ਲੋਕ ਇਹ ਸੋਚਦੇ ਪਏ ਆ ਕਿ ਜਿਨ੍ਹਾਂ ਦੇ ਘਰੇ ਗਾਈਆਂ ਮੱਝਾਂ ਰੱਖੀਆਂ ਹੋਈਆਂ ਉਹ ਕੀ ਪੈਸੇ ਕਮਾਉਂਦੇ ਪਏ ਆ ਜਾਂ ਉਹ ਵੀ ਔਖੇ ਆ। ਮੇਰੇ ਨਾਲ ਅਸੀਂ ਦਾਰਾ ਬਾਈ ਕਹਿੰਦੇ ਆ, ਗੱਲ ਕਰਦੇ ਆ ਬਾਈ ਦੇ ਨਾਲ। ਬਾਈ ਕੀ ਹਾਲ ਆ?
ਬਸ ਵਧੀਆ, ਠੀਕ ਠਾਕ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਾਰੇ ਬਾਈ, ਆਪਾਂ ਤਾਂ ਬਹੁਤ ਚਿਰਾਂ ਤੋਂ ਜਾਣਦੇ ਇੱਕ ਦੂਜੇ ਨੂੰ।
ਹਾਂਜੀ ਹਾਂਜੀ।
ਦਾਰੇ ਬਾਈ ਦੀ ਖਾਸੀਅਤ ਕੀ ਹੈ ਕਿ ਦਸ ਪੰਦਰਾਂ ਸਾਲ ਮੈਨੂੰ ਹੋ ਗਏ ਆ ਰੋਜ਼ ਜਿੰਮ ਜਾਂਦਾ, ਭਾਵੇਂ ਘਰ 'ਚ ਹਨੇਰੀ ਤੂਫਾਨ ਆਇਆ ਹੋਵੇ, ਭਾਵੇਂ ਕੁਛ ਵੀ ਹੋਇਆ ਹੋਵੇ, ਜਿੰਮ ਜਾਣਾ। ਸਿਹਤ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ, ਬਾਕੀ ਸ਼ਾਰਟ ਵੀ ਦਿਖਾ ਦਾਂਗੇ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਦੁੱਧ ਦੇ ਰੇਟ ਕੀ ਚੱਲਦੇ ਪਏ ਆ?
ਨਹੀਂ, ਪਿੰਡਾਂ ਦੇ ਵਿੱਚ ਅਤੇ ਸ਼ਹਿਰਾਂ ਦੇ ਵਿੱਚ ਅਲੱਗ ਅਲੱਗ ਰੇਟ ਆ।
ਹੂੰ
ਯਾਨੀ ਕਿ ਸ਼ਹਿਰਾਂ ਦੇ ਵਿੱਚ ਡੁਪਲੀਕੇਟ ਦੁੱਧ ਬਹੁਤ ਆਉਂਦਾ
ਅੱਛਾ।
ਅਤੇ ਪਿੰਡਾਂ 'ਚ ਐਂ ਆ ਵੀ ਪਿਓਰ ਮਿਲ ਜਾਂਦਾ ਵਾ।
ਨਹੀਂ ਪਰ ਡੁਪਲੀਕੇਟ, ਚਲੋ ਆਪ ਤੁਸੀਂ ਗੱਲ ਕੀਤੀ ਹੈ, ਕੀ ਆਪਾਂ ਡੁਪਲੀਕੇਸੀ ਨੂੰ ਚੈੱਕ ਕਰਨ ਵਾਸਤੇ ਕੋਈ ਚੀਜ਼ ਘਰੇ ਇਹੋ ਜਿਹੀ ਕਰ ਸਕਦੇ ਹਾਂ ਜਾਂ ਕੋਈ ਮਸ਼ੀਨ ਇਹੋ ਜਿਹੀ ਮਿਲਦੀ ਹੈ ਕਿ ਆਪਾਂ ਪਹਿਲਾਂ ਇਹੀ ਪਿਓਰਿਟੀ ਚੈੱਕ ਕਰ ਲਈਏ?
ਨਹੀਂ, ਪਿਓਰਟੀ ਤਾਂ ਇੱਦਾਂ ਨਾ, ਜਿਵੇਂ ਹੁਣ ਆਪਾਂ ਕਿਸੇ ਘਰੋਂ ਦੁੱਧ ਲੈਂਦੇ ਹਾਂ, ਉਹਦੀ ਪਿਓਰਟੀ ਆ।
ਹੂੰ ਠੀਕ ਹੈ।
ਹੁਣ ਡੇਅਰੀ ਦੇ ਵਿੱਚ ਚਲਿਆ ਗਿਆ, ਗਾਹਾਂ ਸਪਲਾਈ ਹੁੰਦਾ ਵਾ, ਉਹਦੀ ਕੀ ਪਿਓਰਟੀ ਆ, ਹੈ ਨਾ।
ਹੂੰ ਹੂੰ ਕੋਈ ਮਸ਼ੀਨ ਤਾਂ ਨਹੀਂ ਬਣੀ ਇਹੋ ਜਿਹੀ ਚੈੱਕ ਕਰਨ ਦੀ?
ਮਸ਼ੀਨਾਂ ਤਾਂ ਦੇਸੀ ਤਰੀਕੇ 'ਚ ਹੀ ਆ, ਮਸ਼ੀਨਾਂ ਮਸ਼ੂਨਾਂ ਤਾਂ ਹੁਣ
ਅੱਛਾ, ਕੋਈ ਹੈ ਕੋਈ ਇਹੋ ਜਿਹਾ ਬੰਦਾ ਮਾੜਾ ਮੋਟਾ ਪਤਾ ਲੱਗ?
ਨਹੀਂ, ਉਹ ਨਹੀਂ ਹੈਗਾ।
ਅੱਛਾ, ਜਿਹੜਾ ਘਰਾਂ ਦੇ ਵਿੱਚ ਹੁਣ ਕਈ ਹੁੰਦਾ ਕਈਆਂ ਨੂੰ ਵੀ ਯਾਰ ਹੁਣ ਅਸੀਂ ਘਰੇ ਨਹੀਂ ਆ ਸਕਦੇ, ਬਹੁਤ ਤਾਂ ਸ਼ਹਿਰਾਂ ਦੇ ਵਿੱਚ ਹੁੰਦਾ।
ਹਾਂਜੀ। ਹੂੰ।
ਮੈਂ ਇੱਕ ਵੀਡੀਓ ਦੇਖਦਾ ਪਿਆ ਸੀ, ਇੱਕ ਬੰਦਾ ਲੁਧਿਆਣੇ ਤੋਂ ਹੰਬਣਾ ਦੁੱਧ ਲੈਣ ਜਾਂਦਾ, ਕਹਿੰਦਾ ਮੈਨੂੰ ਇਸ ਕਰਕੇ ਜਾਂਦਾ ਕਿ ਦੁੱਧ ਸਾਫ਼ ਮਿਲ ਜਾਵੇ।
ਹਾਂਜੀ ਹਾਂਜੀ।
ਅੱਜ ਕੱਲ੍ਹ ਡਾਕਟਰ ਇਹ ਕਹਿਣ ਲੱਗ ਪਏ ਆ ਕਿ ਡੇਅਰੀ ਪ੍ਰੋਡਕਟ ਨੂੰ ਅਵੋਇਡ ਕਰੋ ਤੇ ਤੁਸੀਂ ਚਾਰ ਸਾਲ ਹੋਰ ਜਿਉਣਾ ਆ। ਪਰ ਅਸਲ ਸਵਾਲ ਦੀ ਜਿਹੜੀ ਆਪਣੇ ਅੱਜ ਦਾ ਟੌਪਿਕ ਆ, ਜਿਹੜਾ ਡੇਅਰੀ ਫਾਰਮ ਦਾ ਕੰਮ ਹੈਗਾ ਵਾ, ਇਹ ਮਹਿੰਗਾ ਪੈਂਦਾ ਕਿ ਸਸਤਾ ਪੈਂਦਾ? ਸ਼ੁਰੂਆਤ ਆਪਾਂ ਇੱਥੋਂ ਕਰਦੇ ਹਾਂ ਕਿ ਇੱਕ ਮੱਝ ਰੱਖਣ ਦੇ ਨਾਲ ਖਰਚਾ ਕਿੰਨਾ ਹੁੰਦਾ ਤੇ ਕੀ ਆਮਦਨ ਹੋ ਜਾਂਦੀ ਹੈ?
ਨਹੀਂ, ਜੇ ਤਾਂ ਬੰਦਾ ਆਪ ਕੰਮ ਕਰਦਾ ਵਾ ਫੇਰ ਤਾਂ ਨਹੀਂ ਮਹਿੰਗਾ ਲੱਗਦਾ ਹੈਗਾ।
ਹੂੰ
ਜੇ ਹੁਣ ਸਾਰਾ ਕੁਛ ਬੰਦਿਆਂ 'ਤੇ ਛੱਡਣਾ ਵਾ, ਫੇਰ ਤਾਂ ਮਹਿੰਗਾ ਹੀ ਪੈਂਦਾ ਵਾ।
ਕਿਵੇਂ?
ਹੁਣ ਲੋਕ ਕਹਿ ਦਿੰਦੇ ਵੀ ਦੁੱਧ ਦਾ ਰੇਟ ਇੰਨਾ ਹੋ ਗਿਆ, ਇੰਨਾ ਹੋ ਗਿਆ, ਹੈ ਨਾ।
ਹੂੰ
ਜਦੋਂ ਕੋਈ ਪੈਟਰੋਲ ਡੀਜ਼ਲ ਵੱਧਦਾ, ਕੋਈ ਹੋਰ ਚੀਜ਼ਾਂ ਵੱਧਦੀਆਂ, ਉਦੋਂ ਲੋਕ ਰੌਲਾ ਨਹੀਂ ਪਾਉਂਦੇ ਹੈਗੇ।
ਹੂੰ
ਹੁਣ ਜੇ ਜ਼ਿਮੀਂਦਾਰ, ਕਿਸਾਨ, ਕੋਈ ਮਜ਼ਦੂਰ ਵੀ ਹਾਂ ਦੁੱਧ ਦਾ ਰੇਟ ਵਧਾ ਦਿੰਦਾ ਵਾ, ਤਾਂ ਲੋਕ ਕਿਵੇਂ ਟੱਪਦੇ ਆ, ਹੈ ਨਾ। ਹੁਣ ਕਿੰਨਾ ਕੰਮ ਕਰਨਾ ਪੈਂਦਾ। ਹੁਣ ਤੁਹਾਡੇ ਸਾਹਮਣੇ ਹੀ ਆ, ਮੈਂ ਗੋਹਾ ਚੱਕਣ ਲੱਗਿਆ ਹੋਇਆ ਸੀਗਾ, ਪੱਠੇ ਪਾਉਂਦਾ ਸੀਗਾ।
ਹੂੰ ਹੂੰ ਹੂੰ।
ਅਤੇ ਬਹੁਤ ਮਿਹਨਤ ਨਾਲ ਯਾਨੀ ਕਿ ਦੁੱਧ ਪੈਦਾ ਕਰਨਾ ਪੈਂਦਾ, ਵੀ ਐ ਨਹੀਂ ਹੈਗਾ ਵੀ ਊਈਂ ਹੋ ਜਾਂਦਾ ਵਾ ਵੀ।
ਜਿਹੜੇ ਜਿਹੜੇ ਜਮਾਂ ਹੀ ਨਵੇਂ ਆ ਇਹ ਕੰਮ ਦੇ ਵਿੱਚ, ਉਹ ਕਹਿੰਦੇ ਯਾਰ ਆਪਾਂ ਇੱਕ ਮਤਲਬ ਥਾਂ ਲੈ ਲੈਂਦੇ ਹਾਂ ਥੋੜ੍ਹੀ ਜਿਹੀ, ਉੱਥੇ ਮਾੜਾ ਜਿਹਾ ਮਤਲਬ ਚਾਰਾ ਚੂਰਾ ਪਾਉਣ ਨੂੰ ਜਗ੍ਹਾ ਖੁਰਲੀ ਬਣਾ ਲੈਂਦੇ ਹਾਂ ਅਤੇ ਇੱਕ ਮੱਝ ਲਿਆਉਂਦੇ ਹਾਂ।
ਹਾਂਜੀ।
ਪਰ ਅਸਲ ਦੇ ਵਿੱਚ ਜੇ ਮੱਝ ਲਿਆਉਣੀ ਆ ਤਾਂ ਕੀ ਕੀ ਚੀਜ਼ਾਂ ਹੋਰ ਚਾਹੀਦੀਆਂ ਬੰਦੇ ਕੋਲ?
ਨਹੀਂ, ਜਗ੍ਹਾ ਵੀ ਚਾਹੀਦੀ ਆ। ਪਹਿਲਾਂ ਤਾਂ ਇਹਨੂੰ ਇੱਕ ਦੋ ਡੰਗਰਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ। ਪਹਿਲਾਂ ਵੀ ਦੇਖਣਾ ਚਾਹੀਦਾ ਦੋ ਚਾਰ ਮਹੀਨੇ ਹੈ ਨਾ, ਜਿਵੇਂ ਕੋਈ ਵੀ ਬਿਜ਼ਨਸ ਕਰਨਾ ਉਹਦੇ ਵਿੱਚ ਫਿਰ ਕੇ ਪਤਾ ਲੱਗੂ ਵੀ ਹਾਂ ਵੀ ਕੀ ਬਚਦਾ ਕੀ ਨਹੀਂ ਨਿਕਲਦਾ ਹੈਗਾ।
ਹੂੰ
ਵੀ ਆਪਾਂ ਸਟੱਡੀ ਕੋਈ ਚੀਜ਼ ਕੀਤੀ ਨਹੀਂ ਹੈਗੀ, ਚੱਕ ਕੇ ਮੂੰਹ ਆਪਾਂ ਲੈ ਆਈਏ, ਫਿਰ ਘਾਟਾ ਹੀ ਪੈਣਾ ਵਾ।
ਹੂੰ ਹੂੰ ਹੂੰ।
ਪਹਿਲਾਂ ਦੋ ਤਿੰਨ ਮਹੀਨੇ ਮੰਡੀਆਂ 'ਚ ਜਾਓ, ਕੀ ਰੇਟ ਚੱਲਦਾ, ਕਿਵੇਂ ਹੁੰਦੇ ਆ ਸੌਦੇ।
ਸਾਰੇ ਬਈ ਜਿਵੇਂ ਤੁਸੀਂ ਗੱਲ ਕਰਦੇ ਪਏ ਸੀਗੇ ਕਿ ਤੁਰ ਫਿਰ ਕੇ ਦੇਖਣਾ ਚਾਹੀਦਾ ਆ, ਤੁਹਾਨੂੰ ਖੁਦ ਨੂੰ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਮੈਂ ਤਾਂ ਜੀ ਜਿਉਂ ਜੰਮਿਆ ਡੰਗਰ ਪਸ਼ੂਆਂ 'ਚ ਹੀ ਹਾਂ।
ਅੱਛਾ।
ਯਾਨੀ ਕਿ ਸ਼ੁਰੂ ਤੋਂ ਹੀ ਦਾਦੇ ਪੜਦਾਦੇ ਯਾਨੀ ਕਿ ਡੰਗਰਾਂ 'ਤੇ ਹੀ ਕੰਮ ਕਰਦੇ ਸੀਗੇ।
ਹੂੰ।
ਹੁਣ ਤੁਹਾਨੂੰ ਪਤਾ ਹੀ ਜਿਹੜੀ ਘਰ 'ਚ ਚੀਜ਼ ਹੋਵੇ ਫਿਰ ਬੰਦਾ ਹੋ ਹੀ ਜਾਂਦਾ ਟ੍ਰੇਨਡ।
ਅੱਛਾ, ਚਲੋ ਆਪਾਂ ਜਿਹੜੀ ਗੱਲ ਕਰਦੇ ਪਏ ਸੀਗੇ ਜੇ ਤੁਸੀਂ ਰੱਖਣੇ ਆ, ਹੁਣ ਉਹਨਾਂ ਨੂੰ ਇੱਕ ਵਾਰੀ ਵਿਸਥਾਰ ਨਾਲ ਦੱਸ ਦਿਓ ਬਾਈ, ਜੇ ਤੁਸੀਂ ਰੱਖਣੇ ਆ ਡੰਗਰ ਪਸ਼ੂ ਤੇ ਤੁਸੀਂ ਮਾੜਾ ਮੋਟਾ ਦੁੱਧ ਦਾ ਕੰਮ ਕਰਨਾ ਤਾਂ ਤੁਹਾਨੂੰ ਕੀ ਕੀ ਚੀਜ਼ਾਂ ਕਰਨੀਆਂ ਚਾਹੀਦੀਆਂ, ਕੀ ਕੀ ਲਿਆਉਣੀਆਂ ਚਾਹੀਦੀਆਂ, ਕਿਹੜੀ ਕਿਹੜੀ ਦਾ ਧਿਆਨ ਰੱਖਣਾ ਚਾਹੀਦਾ?
ਆਹੀ ਆ ਵੀ ਦੇਖੋ ਪਹਿਲਾਂ ਜਾ ਕੇ ਸਾਰਾ ਕੁਛ, ਪਹਿਲਾਂ ਦੇਖੋ ਕੰਮ ਦੇਖੋ ਵੀ ਕਿਵੇਂ ਕੰਮ ਹੁੰਦਾ ਵਾ ਹੈ ਨਾ, ਵੀ ਦੇਖ ਪਰਖ ਕੇ ਆਪਦਾ ਮੰਡੀਆਂ 'ਚ ਜਾਓ, ਮੰਡੀਆਂ 'ਚ ਜਾ ਕੇ ਆਪਦਾ ਦੇਖੋ ਅਤੇ ਵੀ ਡੰਗਰ ਪਸ਼ੂ ਦਾ ਕੀ ਰੇਟ ਆ, ਕਿਵੇਂ ਸੌਦੇ ਹੁੰਦੇ ਆ, ਕੀ ਚੱਕਰ ਆ।
ਹੂੰ, ਠੀਕ ਆ। ਹੂੰ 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 ਹੂੰ।
ਜੇ ਆਪਾਂ ਦੇਖਣਾ ਨਹੀਂ ਪਰਖਣਾ ਨਹੀਂ ਚੀਜ਼ ਨੂੰ, ਆਪਾਂ ਲੈ ਆਈਏ, ਮੁੜ ਕੇ ਫਿਰ ਘਾਟੇ ਹੀ ਪੈਂਦੇ ਆ।
ਪਹਿਲਾਂ ਸ- ਫਿਰ ਫਿਰ ਆਪਾਂ ਮੈਂ ਉੱਥੇ ਹੀ ਆ ਜਾਂਦਾ। ਮੈਂ ਮੰਨ ਲਓ ਆਪਾਂ ਪਸ਼ੂ ਮੰਡੀ ਚਲੇ ਗਏ।
ਹਾਂਜੀ।
ਅੱਛਾ, ਮੈਂ ਅੱਜ ਕੱਲ੍ਹ ਰੇਟ ਕੀ ਚੱਲਦਾ ਪਿਆ ਡੰਗਰ?
ਰੇਟ ਤਾਂ ਜੀ ਅੱਡੋ ਅੱਡਾ, ਜਿੰਨਾ ਕੁ ਡੰਗਰ ਦੁੱਧ ਦਿੰਦਾ ਵਾ, ਕੋਈ ਪੰਦਰਾਂ ਕਿੱਲੋ, ਕੋਈ ਅਠਾਰਾਂ ਕਿੱਲੋ, ਕੋਈ ਵੀਹ ਕਿੱਲੋ, ਅਲੱਗ ਅਲੱਗ ਰੇਟ ਆ।
ਹੂੰ ਹੂੰ
ਕੋਈ ਦੋ ਲੱਖ ਰੁਪਈਆ ਮੰਗੀ ਜਾਂਦਾ, ਕੋਈ ਢਾਈ ਮੰਗੀ ਜਾਂਦਾ, ਕੋਈ ਡੇਢ ਮੰਗੀ ਜਾਂਦਾ, ਅਲੱਗ ਅਲੱਗ ਰੇਟ ਆ।
ਹੂੰ। ਪਰ ਬਈ ਤੇਰੇ ਹਿਸਾਬ ਦੇ ਨਾਲ ਜਦੋਂ ਜਾਣਾ ਮੰਡੀ ਦੇ ਵਿੱਚ ਤਾਂ ਕਿਹੜਾ ਡੰਗਰ ਲੈਣਾ ਚਾਹੀਦਾ ਹੈ ਤੇ ਕੀ ਕੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ?
ਆਹ ਹੀ ਦਸ ਬਾਰਾਂ ਕਿੱਲੋ ਵਾਲਾ ਡੰਗਰ ਵਧੀਆ ਰਹਿੰਦਾ ਵਾ, ਯਾਨੀ ਕਿ ਦੁੱਧ ਦਾ ਵੀ ਫਰਕ ਹੁੰਦਾ, ਜੇ ਹੁਣ ਦੁੱਧ ਜ਼ਿਆਦਾ ਹੋਊਗਾ ਡੰਗਰ ਥੱਲੇ, ਉਹਦੇ ਦੁੱਧ ਵੀ ਪਤਲਾ ਹੋਊਗਾ।
ਠੀਕ ਆ। ਹੂੰ। ਠੀਕ ਹੈ।
ਬਾਕੀ ਸ਼ਕਲ ਸੂਰਤ ਦੇਖੋ ਉਹਦੇ, ਚੱਡਾ ਦੇਖੋ ਉਹਦਾ ਅਤੇ ਥਣ ਵਗੈਰਾ ਦੇਖੋ।
ਹੂੰ ਹੂੰ। ਠੀਕ ਹੈ।
ਹਾਂਜੀ ਹਾਂ।
ਤੇ ਉਹ ਮਤਲਬ ਇਹ ਵੀ ਦੇਖਣਾ ਚਾਹੀਦਾ ਕਿੱਥੋਂ ਆਇਆ ਵਾ, ਪਹਿਲਾਂ ਕਿਹੜੀ ਨਸਲ ਸੀ ਜਾਂ ਕਿਵੇਂ ਬਰੀਡ ਸੀ।
ਨਸਲਾਂ ਤਾਂ ਨੀਲੀ ਰਾਵੀ ਹੁੰਦੀ ਆ, ਮੋਹਰਾ ਹੁੰਦੀ ਆ, ਬਾਕੀ ਦੇਸੀ ਦੂਸੀ ਹੁੰਦੀਆਂ ਆਪਣੀਆਂ।
ਅੱਛਾ। ਹੂੰ ਹੂੰ ਹੂੰ।
ਹਾਂਜੀ।
ਤੇ ਜਦੋਂ ਆਪਾਂ ਡੇਲੀ ਲਾਈਫ ਦੇ ਵਿੱਚ ਮੰਨ ਲਾ ਘਰੇ ਤਿੰਨ ਤੋਂ ਚਾਰ ਮੱਝਾਂ ਰੱਖੀਆਂ ਹੋਈਆਂ ਜਾਂ ਦੋ ਹੀ ਰੱਖੀਆਂ ਹੋਈਆਂ, ਤਾਂ ਆਮ ਘਰਾਂ ਦੇ ਵਿੱਚ ਤਾਂ ਜਿਵੇਂ ਲੋਕ ਕਹਿੰਦੇ ਉੱਠੇ ਕੰਮ ਤੇ ਚਲੇ ਗਏ, ਇਹਨਾਂ ਦੇ ਸਾਂਭ ਸੰਭਾਲ ਦੇ ਲਈ ਕੀ ਕੀ ਔਕੜਾਂ ਵੀ ਕਈ ਵਾਰ ਆ ਜਾਂਦੀਆਂ, ਕਈ ਵਾਰ ਬਿਮਾਰੀ ਵੀ ਲੱਗ ਜਾਂਦੀ ਆ, ਜਾਂ ਮਹੀਨੇ ਦੇ ਵਿੱਚ ਇੱਕ ਦੋ ਵਾਰ ਹੋਰ ਚੀਜ਼ਾਂ ਵੀ ਕਰਾਉਣੀਆਂ ਹੁੰਦੀਆਂ। ਹਰੇਕ ਨੂੰ ਇਹ ਲੱਗਦਾ ਬਸ ਆਪਾਂ ਪੱਠੇ ਪਾਤੇ ਬਹੁਤ ਆ।
ਨਹੀਂ, ਔਕੜਾਂ ਤਾਂ ਆਉਂਦੀਆਂ ਵਾ, ਸਫਾਈ ਰੱਖੋ, ਜਦੋਂ ਸਫਾਈ ਨਹੀਂ ਰੱਖਣੀ ਬਿਮਾਰੀਆਂ ਹੀ ਲੱਗਣੀਆਂ ਵਾ।
ਹੂੰ ਹੂੰ। ਠੀਕ ਹੈ।
ਅਤੇ ਵੈਸੇ ਔਖਾ ਕੰਮ ਤਾਂ ਨਹੀਂ, ਘੰਟਾ ਦੋ ਘੰਟੇ ਸਵੇਰੇ ਆ, ਘੰਟਾ ਦੋ ਘੰਟੇ ਸ਼ਾਮ ਨੂੰ ਆ, ਬਾਕੀ ਸਾਰੀ ਦਿਹਾੜੀ ਵਿਹਲਾ ਬੰਦਾ।
ਠੀਕ ਹੈ।
ਫਿਰ ਵੀ ਇਹਨਾਂ ਨੂੰ ਖੁਰਾਕ ਦੀ ਜੇ ਟਾਈਮਿੰਗ ਦੀ ਗੱਲ ਹੋਵੇ ਜਾਂ ਕਿੰਨੀ ਕੁਆਂਟੀਟੀ ਦੇ ਵਿੱਚ ਹੋਣੀ ਹੈ, ਪਾਉਣੀ ਹੁੰਦੀ ਹੈ?
ਇਹ ਤਾਂ ਜੀ ਦੁੱਧ ਦੇ ਹਿਸਾਬ ਨਾਲ, ਜੇ ਬੰਦਾ ਦੂਜਾ ਪਸ਼ੂ ਦਸ ਕਿੱਲੋ ਦੁੱਧ ਦਿੰਦਾ ਵਾ ਤਾਂ ਪੰਜ ਕਿੱਲੋ ਖੁਰਾਕ ਚਾਹੀਦੀ ਆ ਉਹਨੂੰ, ਅਤੇ ਬਾਕੀ ਪੱਠੇ ਪੁੱਠੇ ਤਾਂ ਆਪਾਂ ਪਾਉਣੀ ਆ।
ਹੂੰ ਹੂੰ ਇਹ ਜੇ ਬਾਜ਼ਾਰ ਚੋਂ ਪੱਠੇ ਲੈਣ ਜਾਈਏ, ਉਹ ਮਹਿੰਗੇ ਮਿਲਦੇ ਆ, ਤੁਸੀਂ ਕਿੱਥੋਂ ਅਰੇਂਜ ਕਰਦੇ ਹੋ ਤੇ ਕੀ ਆਪਣੇ ਘਰ ਦੀ ਖੇਤੀ ਹੋਣੀ ਜ਼ਰੂਰੀ ਹੈ ਇਹਦੇ ਲਈ?
ਨਹੀਂ, ਘਰ ਦੀ ਖੇਤੀ ਵੀ ਹੋਣੀ ਜ਼ਰੂਰੀ ਆ। ਜੇ ਤਾਂ ਤੁ- ਤੁਹਾਡਾ ਦੁੱਧ ਦੁੱਧ ਪੱਕਾ ਲੱਗਦਾ ਵਾ, ਸੱਤਰ ਅੱਸੀ ਰੁਪਈਏ ਲੱਗਦਾ, ਫਿਰ ਤਾਂ ਜਿਹੜੇ ਬਾਹਰ ਮੁੱਲ ਪੱਠੇ ਆ ਉਹ ਵੀ ਨਹੀਂ ਮਹਿੰਗੇ ਪੈਂਦੇ ਹੈਗੇ।
ਹੂੰ ਹੂੰ ਠੀਕ ਹੈ।
ਹੁਣ ਫੈਟ ਦੇ ਹਿਸਾਬ ਨਾਲ ਕਿਸੇ ਦਾ ਚਾਲੀ ਲੱਗਦਾ, ਕਿਸੇ ਦਾ ਪੰਤਾਲੀ ਲੱਗਦਾ, ਕਿਸੇ ਦਾ ਪੰਜਾਹ, ਕਿਸੇ ਦਾ ਸੱਠ ਲੱਗਦਾ ਦੁੱਧ।
ਹੂੰ ਹੂੰ ਉਹ ਫੈਟ ਕੀ ਹੁੰਦੀ ਹੈ ਬਈ?
ਫੈਟ ਆਹੀ ਦੁੱਧ 'ਚ ਦੇਖ ਦਿੰਦਾ ਵੀ ਕਿੰਨਾ ਪਿਓਰ ਆ ਦੁੱਧ, ਕਿੰਨਾ ਗਾੜਾ ਵਾ।
ਹੂੰ ਠੀਕ ਆ।
ਹਾਂਜੀ।
ਮੰਨ ਕੇ ਚੱਲੋ ਹੁਣ ਆਪਾਂ ਘਰੇ ਪਸ਼ੂ ਡੰਗਰ ਰੱਖੇ ਹੋਏ ਆ, ਠੀਕ ਹੈ ਨਾ, ਤੁਸੀਂ ਧਾਰ ਚੋਈ ਇੱਕ ਵਾਰ 'ਚ ਦਸ ਕਿਲੋ ਨਿਕਲਿਆ ਆ, ਐਸਟੀਮੇਟ ਇੱਕ ਡੰਗਰ ਇੱਕ ਦਿਹਾੜੀ 'ਚ ਕਿੰਨਾ ਦੇ ਦਿੰਦਾ?
ਐਸਟੀਮੇਟ ਇਹਦਾ ਨਸਲ 'ਤੇ ਡਿਪੈਂਡ ਹੁੰਦਾ ਵਾ।
ਠੀਕ ਹੈ।
ਕੋਈ ਨਸਲ ਅੱਠ ਕਿੱਲੋ ਦੁੱਧ ਦਿੰਦੀ ਆ, ਕੋਈ ਦਸ ਕਿੱਲੋ ਦਿੰਦੀ ਆ, ਕੋਈ ਬਾਰਾਂ, ਕੋਈ ਤੇਰ੍ਹਾਂ, ਕੋਈ ਪੰਦਰਾਂ, ਅਠਾਰਾਂ, ਵੀਹ, ਬਾਈ।
ਹੂੰ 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 ਲੋਕ ਕਹਿੰਦੇ ਮਤਲਬ ਦੁੱਧ ਵਧਾ ਵੀ ਦਿੰਦੇ ਆ, ਉਹ ਕੀ ਚੱਕਰ ਹੁੰਦਾ?
ਉਹ ਤਾਂ ਹੀ ਮੈਡੀਸਨ ਦੇਈ ਜਾਂਦੇ ਆ ਉਹਨਾਂ ਨੂੰ, ਵਧਾਈ ਜਾਂਦੇ ਆ।
ਅੱਛਾ।
ਹਾਂਜੀ ਹਾਂ, ਨੈਚੁਰਲ ਤਾਂ ਹੁਣ ਦੁੱਧ ਆਹੀ ਦਸ ਬਾਰਾਂ ਕਿੱਲੋ ਹੀ, ਤੇਰ੍ਹਾਂ ਕਿੱਲੋ, ਹੱਦ ਪੰਦਰਾਂ ਦੇ ਦੂ।
ਆਪਾਂ ਮੰਨ ਕੇ ਚੱਲੋ ਬਾਰਾਂ ਕਿਲੋ ਦਿੰਦਾ ਪਿਆ ਇੱਕ ਡੰਗਰ, ਤੁਸੀਂ ਦੋ ਰੱਖੇ, ਤਿੰਨ, ਕਿੰਨੇ ਰੱਖੇ ਆ?
ਆਪਣੇ ਕੋਲੇ ਹੈਗੇ ਜੀ ਇੱਕ ਮੱਝ ਆ, ਦੋ ਗਾਈਆਂ ਨੇ, ਬਾਕੀ ਬੱਕਰੀਆਂ ਬੁੱਕਰੀਆਂ ਵਾ, ਮੁਰਗੇ ਮੁਰਗੀਆਂ ਸਾਰਾ ਕੁਛ ਹੀ ਆ।
ਠੀਕ ਠੀਕ ਆ, ਸਾਰਾ ਕੁਝ ਹੀ ਰੱਖਿਆ ਹੋਇਆ।
ਹਾਂਜੀ ਹਾਂਜੀ।
ਚਲੋ ਆਪਾਂ ਅੱਜ ਡੰਗਰਾਂ ਤੇ ਪਸ਼ੂਆਂ ਤੇ ਗੱਲ ਕਰਦੇ ਪਏ ਆ। ਗਾਈ ਤੇ ਮੱਝ ਦੇ ਦੁੱਧ 'ਚ ਫਰਕ ਹੁੰਦਾ, ਰਹਿਣ ਸਹਿਣੀ ਦੇ ਵਿੱਚ ਫਰਕ ਹੁੰਦਾ ਕਿ ਕਿਹੜਾ ਮਹਿੰਗਾ ਕਿਹੜਾ ਸਸਤਾ ਪੈਂਦਾ?
ਨਹੀਂ, ਗਾਈ ਜਿਹੜੀ ਹੈਗੀ ਆ ਮੱਝ ਤੋਂ ਥੋੜ੍ਹੀ ਘੱਟ ਮਿਲ ਜਾਂਦੀ ਆ ਰੇਟ 'ਚ, ਯਾਨੀ ਕਿ ਦੇਖਭਾਲ ਗਾਂ ਦੀ ਜ਼ਿਆਦਾ ਆ।
ਹੂੰ ਅੱਛਾ, ਜ਼ਿਆਦੇ ਆ।
ਉਹਦੀ ਯਾਨੀ ਕਿ ਦੁੱਧ ਦੇ ਹਿਸਾਬ ਨਾਲ ਬਿਮਾਰੀ ਜ਼ਿਆਦਾ ਪੈਂਦੀ ਆ ਉਹਨੂੰ।
ਕਿਵੇਂ?
ਜਿਹੜੀ ਆਹੀ ਦੁੱਧ ਜ਼ਿਆਦਾ ਹੁੰਦਾ, ਘਾਟਾਂ ਘੂਟਾਂ ਪੈ ਜਾਂਦੀਆਂ ਨੇ।
ਹੂੰ ਹੂੰ
ਅਤੇ ਜਿਹੜੀ ਮੱਝ ਆ ਉਹ ਯਾਨੀ ਕਿ ਜਿਵੇਂ ਕਹਿੰਦੇ ਧੱਕੜ ਹੁੰਦੀ ਆ, ਵੀ ਉਹ ਬਿਮਾਰੀ ਬਮੂਰੀ ਨੂੰ ਝੱਲ ਲੈਂਦੀ, ਇੰਨੀ ਬਿਮਾਰੀ ਨਹੀਂ ਪੈਂਦੀ ਹੈਗੀ ਉਹਨੂੰ।
ਹੂੰ ਹੂੰ ਅੱਛਾ, ਮਤਲਬ ਫਿਰ ਵੀ ਜੇ ਹੁਣ ਵੈਸੇ ਸਹਿ ਸੁਭਾਈ ਗੱਲ ਆ ਕਿ ਹੁਣ ਬੰਦਾ ਪਹਿਲਾਂ ਮੱਝ ਵੱਲ ਨਿਗਾਹ ਮਾਰੇ ਕਿ ਗਾਂ ਵੱਲ ਜੇਕਰ ਕੰਮ ਕਰਨਾ?
ਆਹ ਚੱਕਰ ਆ ਇਹਨਾਂ ਦਾ। ਇਹ ਤਾਂ ਹੀ ਹੁਣ ਬੰਦੇ ਦੀ ਚੁਆਇਸ ਆ।
ਅੱਛਾ,
ਹੁਣ ਜੇ ਮੱਝ ਲੈਣੀ ਵਾਲੇ ਨੇ ਮੱਝ ਲੈ ਲਵੇ, ਜਿਹਨੇ ਗਾਂ ਲੈਣੀ ਆ ਗਾਂ ਲੈ ਲਵੇ।
ਠੀਕ ਹੈ। ਕੋਈ ਕੋਈ ਇਹ ਤਾਂ ਵੱਡਾ ਰੌਲਾ ਨਹੀਂ ਕੋਈ ਇਹਦੇ ਵਿੱਚ?
ਨਹੀਂ, ਗਾਂ ਦੀ ਸੰਭਾਲ ਜ਼ਿਆਦਾ ਆ।
ਜ਼ਿਆਦੇ ਹੈ। ਅੱਛਾ, ਇਹ ਪਸ਼ੂਆਂ ਨੂੰ ਗਰਮੀ ਸਰਦੀ ਜਿਹੜੀ ਉਦੋਂ ਹੁੰਦੀ ਹੈ ਬਈ, ਉਦੋਂ ਫਿਰ ਕਿਵੇਂ ਟੇਕ ਕੇਅਰ ਕਰਦੇ ਤੁਸੀਂ?
ਹੂੰ।
ਹੁਣ ਜਿਵੇਂ ਹੁਣ ਗਰਮੀ ਚੱਲਦੀ ਪਈ ਹੈ।
ਹਾਂਜੀ, ਆਹੀ ਸ਼ਾਵਰ ਲਾ ਦਿੰਦੇ ਆ ਕਈ, ਪੱਖੇ ਪੁੱਖੇ ਲੱਗੇ ਹੁੰਦੇ ਆ।
ਹੂੰ
ਵੈਸੇ ਮੇਰੇ ਹਿਸਾਬ ਨਾਲ ਤਾਂ ਸੋਹਲ ਨਹੀਂ ਬਣਾਉਣਾ ਚਾਹੀਦਾ ਜਾਨਵਰ ਨੂੰ।
ਅੱਛਾ।
ਜਿਵੇਂ ਸ਼ਾਵਰ ਲਾ ਦਿੰਦੇ ਆ, ਇੱਦਾਂ ਲਾ ਦਿੰਦੇ ਆ, ਫਿਰ ਉਹਨਾਂ ਬੰ- ਗਰਮ ਸਰਦ ਹੋ ਜਾਂਦਾ ਡੰਗਰ।
ਹੂੰ ਹੂੰ ਤੇ ਇਹਨਾਂ ਦੀ ਤੁਸੀਂ ਕੋਈ ਦੇਸੀ ਖੁਰਾਕ ਜਿਹੜੀ ਹੁੰਦੀ ਹੈ, ਇੱਕ ਤਾਂ ਪੱਠੇ ਪਾਤੇ ਆ, ਇਹ ਤੋਂ ਬਿਨਾਂ ਹੋਰ ਕੀ ਖੁਰਾਕ ਚੱਲਦੀ ਹੈ?
ਹਾਂਜੀ। ਦੇਸੀ ਖੁਰਾਕ ਤਾਂ ਆਹੀ ਆ ਆਪਣਾ ਦਲੀਆ ਦੁਲੀਆ ਲੇਟੀ ਲੂਟੀ ਦੇ ਦਿੰਦਾ।
ਹੂੰ
ਬਾਕੀ ਖੁਰਾਕ ਹੁੰਦੀ ਹੈ ਜਿਹੜੀ ਫੀਡ ਹੁੰਦੀ ਆ, ਆਪਦੀ ਘਰ ਦੀ ਬਣਵਾ ਲਵੇ ਬੰਦਾ, ਨਹੀਂ ਬਾਜ਼ਾਰ 'ਚ ਵੀ ਮਿਲੀ ਜਾਂਦੀਆਂ ਨੇ।
ਹੂੰ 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 ਠੀਕ ਆ। ਜਦੋਂ ਬੰਦਾ ਡੰਗਰ ਛੋਟੇ ਹੁੰਦੇ ਤੋਂ ਰੱਖਦਾ ਵਾ, ਦੋ ਸਾਲ ਚਾਰ ਸਾਲ ਕੋਲੇ ਰੱਖਦਾ, ਪਿਆਰ ਪੈ ਜਾਂਦਾ ਹਨਾ, ਬਹੁਤ ਤਾਂ ਨਾਮ ਵੀ ਰੱਖ ਲੈਂਦੇ, ਤੁਸੀਂ ਨਾਂ ਰੱਖੇ ਹੋਏ ਆ?
ਹਾਂਜੀ।
ਨਹੀਂ, ਨਾਂ ਪਹਿਲਾਂ ਤਾਂ ਰੱਖੇ ਸੀਗੇ।
ਅੱਛਾ।
ਹੁਣ ਨਹੀਂ ਨਾਂ ਰੱਖੇ ਹੈਗੇ।
ਹੂੰ ਪਿਆਰ ਪਿਉਰ ਪਿਆ ਹੋਇਆ ਕਈ ਵਾਰ ਕਹਿੰਦੇ ਥਾਪੀ ਦੇ ਕੇ ਵੀ ਦੁੱਧ ਕੱਢ ਦਿੰਦੇ ਆ।
ਹਾਂ ਹਾਂ, ਪਿਆਰ ਤਾਂ ਪੂਰਾ ਫੁੱਲ। ਥਾਪੀ ਦੇ ਕੇ, ਹਾਂ, ਹੁੰਦੇ ਆ ਢੇਈ ਡੰਗਰ, ਹਾਂਜੀ ਹਾਂ।
ਹੁੰਦੇ ਆ। ਤੇ ਨਾਰਮਲ ਜਦੋਂ ਤੁਸੀਂ ਧਾਰ ਚੋਂਦੇ ਹੋ ਤਾਂ ਬਾਈ ਪਹਿਲੀ ਵਾਰ ਚ ਮਤਲਬ ਥਣ ਚ ਧਾਰ ਆ ਜਾਂਦੀ ਹੈ ਕਿ ਉਹ ਵੀ ਅੱਜ ਕੱਲ੍ਹ ਪੰਗੇ ਪੈਣ ਲੱਗ ਗਏ?
ਨਹੀਂ, ਉਹ ਤਾਂ ਹੀ ਹੁਣ ਉਹਦਾ ਬੱਚਾ ਛੱਡਣਾ ਪੈਂਦਾ, ਫੇਰ ਕਿਤੇ ਦੁੱਧ ਲਾਉਂਦੀ ਆ।
ਹੂੰ
ਬਾਕੀ ਹੁਣ ਟੀਕੇ ਟੂਕੇ ਲਾਈ ਜਾਂਦੇ ਆ ਕਈ।
ਹੂੰ ਉਹਦੇ ਨਾਲ ਉਹਦੇ ਨਾਲ ਹੀ ਮਤਲਬ ਧਾਰ ਆਉਂਦੀ ਹੈ?
ਨਹੀਂ, ਜਿਹੜਾ ਪਸ਼ੂ ਨਹੀਂ ਮਿਲਦਾ ਹੈਗਾ ਉਹ ਤਾਂ ਫਿਰ ਟੀਕੇ ਟੂਕੇ ਲਾ ਦਿੰਦੇ ਆ ਲੋਕ, ਉਹਨਾਂ ਦੁੱਧ ਲਾ ਲੈਂਦਾ ਡੰਗਰ।
ਠੀਕ ਹੈ।
ਹਾਂਜੀ।
ਤੇ ਜੇ ਮੰਨ ਕੇ ਚੱਲੋ ਹੁਣ ਤੁਹਾਡੇ ਕੋਲੇ ਦੋ ਗਾਈਆਂ ਤੇ ਇੱਕ ਮੱਝ ਹੈਗੀ ਹੈ।
ਹਾਂਜੀ।
ਐਸਟੀਮੇਟ ਤੇ ਲਾ ਲੈਣੇ ਵੀ ਦਸ ਕਿਲੋ ਇੱਕ ਪਾਸੋਂ ਦੁੱਧ ਹੁੰਦਾ ਪਿਆ, ਤੀਹ ਕਿਲੋ ਇੱਕ ਟਾਈਮ ਦਾ ਕਿ ਸਾਰੇ ਦਿਨ ਦਾ?
ਨਹੀਂ, ਗਾਈਆਂ ਜਾਣੀ ਕਿ ਮੱਝ ਹੀ ਦਿੰਦੀ ਆ ਹੁਣ, ਗਾਈਆਂ ਤਾਂ ਜਾਣੀ ਕਿ ਦਿੰਦੀਆਂ ਨਹੀਂ ਹੈਗੀਆਂ ਇਹਨਾਂ ਨੂੰ, ਇਹ ਨੁਕਸ ਵਾਲੇ ਪੈਂਦੇ ਇਹਨਾਂ ਦੇ।
ਅੱਛਾ।
ਹਾਂਜੀ ਹਾਂ, ਇਹ ਜਾਣੀ ਕਿ ਗੱਭਣ ਗੁੱਭਣ ਵੀ ਘੱਟ ਹੀ ਰਹਿੰਦੀਆਂ ਗਾਈਆਂ।
ਹੂੰ
ਹੁਣ ਮੇਰੇ ਕੋਲੇ ਦੋ ਗਾਈਆਂ ਨੇ, ਜਾਣੀ ਕਿ ਮੇਰੇ ਕੋਲੇ ਦੋ ਤਿੰਨ ਸਾਲ ਹੋ ਗਏ, ਆਸ ਨਹੀਂ ਰਹੀਆਂ ਹੈਗੀਆਂ, ਟੀਕੇ ਟੂਕੇ ਲਵਾਏ, ਦਵਾਈਆਂ ਦਵਾਈਆਂ ਦਵਾਈਆਂ।
ਹੂੰ
ਲੋਕ ਕਈ ਛੱਡ ਦਿੰਦੇ ਆ।
ਹਾਂ।
ਮੈਂ ਉਹ ਵੀ ਨਹੀਂ ਛੱਡੀਆਂ ਹੈਗੀਆਂ।
ਅੱਛਾ।
ਜੀ ਨਹੀਂ ਕਰਦਾ, ਮੈਂ ਕਿਹਾ ਚੱਲ ਕੋਈ ਨਹੀਂ ਵੀ ਕਿਸੇ ਨਾ ਕਿਸੇ ਟਾਈਮ ਤਾਂ ਗੱਭਣ ਰਹਿਣਗੀਆਂ ਹੀ।
ਸੇਵਾ ਹੀ ਆ।
ਸੇਵਾ ਹੀ ਆ।
ਬੜੀ ਚੰਗੀ ਗੱਲ ਕਹੀ ਆ ਬਾਈ ਨੇ ਕਿ ਕਿਉਂਕਿ ਆਮ ਆਪਾਂ ਦੇਖਿਆ ਹੈ ਕਿ ਸ਼ਹਿਰਾਂ ਦੇ ਵਿੱਚ ਗਾਈਆਂ ਤੁਰੀਆਂ ਫਿਰਦੀਆਂ ਤੇ ਬਹੁਤੇ ਲੋਕ ਵਰਤ ਲੈਂਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਕਹਿੰਦੇ ਹੁੰਦੇ ਆ ਕਿ ਧਰਮ ਤੇ ਛੱਡ ਦਿੰਦੇ ਆ ਕਿ ਇਹਦੀ ਹਿੰਦੂਆਂ ਦੀ ਗਾਂ ਆ, ਉਹ ਆਪੇ ਸਾਂਭਣ, ਤੇ ਉਹ ਜਦੋਂ ਕਿਸੇ ਐਕਸੀਡੈਂਟ ਦਾ ਕਾਰਨ ਬਣਦੀਆਂ ਤਾਂ ਉਹ ਕਹਿੰਦੇ ਗਾਈਆਂ ਨੂੰ ਕੁੱਟਦੇ ਆ, ਨਹੀਂ ਪਤਾ ਹੁੰਦਾ ਕਿ ਦਿਮਾਗ ਨਹੀਂ ਉਹਨਾਂ ਦਾ। ਬੜਾ ਚੰਗੀ ਇਹ ਗੱਲ ਕੀਤੀ ਕਿ ਤੁਸੀਂ ਘਰੇ ਰੱਖੀ ਹੋਈ ਆ, ਫਿਰ ਸਾਂਭ ਸੰਭਾਲ ਕਿਵੇਂ ਰਹਿੰਦੀ ਆ?
ਸਾਂਭ ਸੰਭਾਲ ਆਹੀ ਪੱਠੇ ਪੁੱਠੇ ਪਾਈ ਦੇ ਆ ਵਿਚਾਰੀਆਂ ਨੂੰ, ਪਾਣੀ ਧਾਣੀ ਹੋਰ ਕਰ ਦਈਦਾ ਸਾਰਾ ਕੁਛ। ਪਹਿਲਾਂ ਮੇਰੇ ਕੋਲੇ ਕ- ਕੱਟੀ ਹੁੰਦੀ ਸੀਗੀ।
ਅੱਛਾ।
ਉਹ ਸੱਤ ਅੱਠ ਵੇਰੀ ਰਹੀ ਨਹੀਂ ਹੈਗੀ।
ਹੂੰ।
ਉਹ ਮੈਨੂੰ ਬਹੁਤ ਜਣਿਆਂ ਨੇ ਕਿਹਾ ਵੀ ਕੱਟਿਆਂ ਨੂੰ ਦੇ ਦੇ ਕੱਟਿਆ, ਮੈਂ ਕਿਹਾ ਕਾਹਨੂੰ ਐਵੇਂ ਹਨਾ ਪਾਪ ਲੱਗੂਗਾ।
ਹੂੰ।
ਉਹ ਅੱਠਵੀਂ ਵੇਰਾ ਰਹੀ, ਫੇਰ ਮੈਂ ਰ- ਜਦੋਂ ਰਹਿ ਗਈ, ਗੱਭਣ ਰਹਿ ਗਈ, ਫੇਰ ਮੈਂ ਵੇਚੀ ਸੀਗੀ ਉਹ।
ਅੱਛਾ।
ਹਾਂ।
ਇਹ ਚਲੋ ਮੰਨ ਲਓ ਆਪਾਂ ਦਿਹਾੜੀ ਦਾ ਪੰਦਰਾਂ ਦੁੱਧ ਕੱਢਿਆ, ਕਿਲੋ ਦੁੱਧ ਕੱਢਿਆ, ਉਹ ਤੋਂ ਜਿਹੜਾ ਅਗਲਾ ਸਟੈਪ ਹੁੰਦਾ ਬਾਈ ਵੀ ਇੱਥੋਂ ਡੇਅਰੀ ਦੇ ਵਿੱਚ ਦੁੱਧ ਲੈ ਕੇ ਜਾਣਾ ਜਾਂ ਕੁਛ ਘ- ਲੋਕ ਘਰੇ ਵੀ ਲੈ ਜਾਂਦੇ ਆ।
ਹਾਂਜੀ ਹਾਂਜੀ।
ਕੀ ਅਗਲੇ ਡੇਅਰੀ ਵਾਲੇ ਚੰਗੇ ਹੁੰਦੇ ਆ ਕਿ ਉਹ ਵੀ ਇੱਕ ਪੁੱਠੇ ਸਿੱਧੇ ਪੰਗੇ ਪਾਉਂਦੇ ਰਹਿੰਦੇ ਆ?
ਨਹੀਂ, ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ।
ਕਿਵੇਂ ਮਤਲਬ?
ਉਹ ਬਾਕੀ ਜਿਹੜੇ ਮੱਝਾਂ ਦਾ ਦੁੱਧ ਲੈਂਦੇ ਆ ਉਹ ਮਿਕਸ ਕਰ ਦਿੰਦੇ ਆ ਗਾਈਆਂ ਦਾ।
ਅੱਛਾ।
ਪਿਓਰ ਦੁੱਧ ਤਾਂ ਉਹ ਨਹੀਂ ਦਿੰਦੇ ਹੈਗੇ। ਤੇ ਬਾਕੀ ਲੋਕਾਂ 'ਚ ਵੀ ਆਪਣਿਆਂ 'ਚ ਘਾਟ ਹੈਗੀ ਆ ਵੀ ਘਰੋਂ ਨਹੀਂ ਦੁੱਧ ਲੈਣਾ ਹੈਗਾ ਕਿਸੇ ਦੇ ਤੇ ਡੈਰੀ 'ਚ ਭੱਜਦੇ ਆ।
ਇਹ ਕਿਉਂ ਬਾਈ, ਕੀ ਚੱਕਰ?
ਇਹ ਪਤਾ ਨਹੀਂ ਹੁਣ ਕੀ ਚੱਕਰ ਆ, ਹੁਣ ਲੋਕਾਂ ਨੂੰ ਪਤਾ ਹੁਣ।
ਮੰਨ ਕੇ ਚੱਲੋ ਵੀ ਡੇਅਰੀ ਦੇ ਵਿੱਚ ਕਿਲੋ ਦੁੱਧ ਦੀ ਕੀਮਤ ਕਿੰਨੀ ਹੈ ਤੇ ਤੁਸੀਂ ਘਰੇ ਕੀ ਸੇਮ ਕੀਮਤ ਦੋਗੇ ਕਿ ਦੋ ਰੁਪਏ ਘੱਟ ਦੇ ਦੋਗੇ?
ਨਹੀਂ, ਜਿਹੜਾ ਘਰ ਦਾ ਦੁੱਧ ਆ ਉਹਦੇ 'ਚ ਪਤਾ ਤਾਂ ਹੁੰਦਾ ਵੀ ਆ ਵੀ ਮੱਝ ਦਾ ਦੁੱਧ ਚੋਇਆ ਵੀ ਮੱਝ ਦਾ ਹੀ ਮਿਲਣਾ ਵਾ।
ਘਰ ਦਾ ਦੁੱਧ ਤਾਂ ਸੱਤਰ ਪਝੱਤਰ ਰੁਪਈਏ, ਅੱਸੀ ਰੁਪਈਏ ਵੀ ਮਿਲਦਾ ਹੁਣ।
ਠੀਕ ਆ।
ਹੁਣ ਜਿਹੜਾ ਡੈਰੀਆਂ 'ਚ ਆ, ਉਹਨਾਂ ਦਾ ਰੇਟ ਵੀ ਇਹੀ ਆ, ਸੱਤਰ ਪਝੱਤਰ ਰੁਪਈਏ।
ਹੂੰ ਹੂੰ
ਉਹ ਦੁੱਧ ਯਾਨੀ ਕਿ ਮਿਲਾਵਟ ਵਾਲਾ, ਮਿਲਾਵਟ ਵਾਲਾ ਐਂ ਹੁੰਦਾ ਵੀ ਗਾਂ ਦਾ ਦੁੱਧ ਅਤੇ ਮੱਝ ਦਾ ਦੁੱਧ ਰਲਾ ਕੇ ਵੇਚ ਦਿੰਦੇ।
ਹੂੰ ਇਹ ਵੀ ਕਈ ਵਾਰ ਹੋ ਜਾਂਦਾ, ਮਤਲਬ ਕਿ ਬਹੁਤੀ ਵਾਰੀ ਇਹ ਹੋ ਜਾਂਦਾ।
ਹਾਂ, ਨਹੀਂ ਹੁਣ ਹੁੰਦਾ ਤਾਂ ਹੈਗਾ ਹੀ ਆ। ਹੁਣ ਕਿਸੇ ਨੇ ਅੱਠ ਨੌ ਫੈਟ ਵਾਲਾ ਦਾ ਦੁੱਧ ਸੱਤਰ ਪਝੱਤਰ ਰੁਪਈਏ ਦੇਣਾ ਨਹੀਂ ਹੈਗਾ ਡੈਰੀ ਵਾਲੇ ਨੇ।
ਹੂੰ ਠੀਕ ਹੈ, ਠੀਕ ਹੈ।
ਹੁਣ ਉਹ ਮਿਕਸ ਕਰਕੇ ਹੀ ਫੇਰ ਹੀ ਦਊਗਾ ਅਗਲਾ। ਹੁਣ ਜਿਹੜੇ ਘਰਾਂ ਵਾਲੇ ਆ, ਉਹਨਾਂ ਨੇ ਫੈਟ ਤਾਂ ਚੈੱਕ ਕਰਨੀ ਨਹੀਂ ਹੈਗੀ ਵੀ ਸਾਡੀ ਅੱਠ ਆਈ ਆ, ਸਾਡੀ ਸੱਤ ਆਈ ਆ।
ਹੂੰ
ਜਾਂ ਜਿਹੜੇ ਰੇਟ ਚੱਲਦਾ ਵਾ ਉਹੀ ਰੇਟ ਜਿਹੜਾ ਘਰ ਦਾ ਕੋਈ ਲੱਗਿਆ ਹੋਇਆ ਵਾ ਉਹਨੂੰ ਉਹੀ ਰੇਟ ਦੇ ਦੇਣਾ ਵਾ। ਯਾਨੀ ਕਿ ਘਰਾਂ ਦੇ ਵਿੱਚ ਬੈਨੀਫਿਟ ਆ ਲੋਕਾਂ ਨੂੰ, ਯਾਨੀ ਕਿ ਫੇਰ ਵੀ ਲੋਕ ਡੈਰੀਆਂ 'ਤੇ ਭੱਜਦੇ ਆ, ਘਰੋਂ ਦੁੱਧ ਨਹੀਂ ਲੈਂਦੇ ਹੈਗੇ, ਪਤਾ ਨਹੀਂ ਕੀ ਚੱਕਰ ਆ।
ਨਹੀਂ, ਮੈਂ ਜੇ ਪਰਸਨਲੀ ਦੇਖ ਸੋਚਦਾ ਤਾਂ ਕਹਿੰਦੇ ਵੀ ਘਰੇ ਆਏ ਦੁੱਧ, ਕਿਉਂਕਿ ਕੌਣ ਲੈਣ ਜਾਊਗਾ ਤੇ ਰੋਜ਼ ਦਾ ਗੇੜਾ, ਇਹੀ ਮੈਨੂੰ ਲੱਗਦਾ।
ਨਹੀਂ, ਹੁਣ ਲੋਕ ਉੱਦਾਂ ਵੀ ਤੁਰੀ ਫਿਰਦੇ ਆ, ਕਦੇ ਕਿੱਧਰ ਨੂੰ ਨਿਕਲ ਗਏ, ਕਦੇ ਕਿੱਧਰ ਨੂੰ ਨਿਕਲ ਗਏ, ਇੱਕ ਦੁੱਧ ਨਹੀਂ ਲਿਆ ਸਕਦੇ ਹੈਗੇ।
ਹਾਂ ਹੂੰ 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 ਬੜੀ ਬੜੀ ਚੰਗੀ ਗੱਲ ਕੀਤੀ ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਨੇੜੇ ਤੇੜੇ ਤੁਹਾਡਾ ਪਿੰਡ ਹੈਗਾ ਹੈ, ਸੌਰੀ, ਜੇਕਰ ਤੁਹਾਡੇ ਨੇੜੇ ਤੇੜੇ ਪਿੰਡ ਹੈਗਾ ਆ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਮਤਲਬ ਟਰਾਈ ਕਰੋ ਕਿ ਕਿਸੇ ਘਰ ਦੇ ਵਿੱਚ ਦੁੱਧ ਲਗਾ ਲਓ, ਤਾਂ ਕਿ ਤੁਹਾਨੂੰ ਜਿਹੜਾ ਉਹ ਵਿਚਲਾ ਇੱਕ ਨਾ ਉਹ ਕਹਿੰਦੇ ਜਦੋਂ ਦੁੱਧ ਘਰੋਂ ਨਿਕਲ ਗਿਆ ਤਾਂ ਕੀ ਮਿਲਾਵਟ ਹੋ ਗਈ, ਉਸ ਤੋਂ ਗਾਂਹ ਡੇਅਰੀ, ਡੇਅਰੀ ਤੋਂ ਗਾਂਹ ਦੁੱਧ ਹੀ, ਇਹ ਪਤਾ ਨਹੀਂ ਲੱਗਣਾ। ਇਸ ਕਰਕੇ ਟਰਾਈ ਕਰਿਆ ਕਰੋ। ਅੱਛਾ ਬਾਈ, ਜਿਹੜੇ ਘਰਾਂ ਦੇ ਵਿੱਚ ਕਹਿੰਦੇ ਅਸੀਂ ਘਰੋਂ ਹੀ ਆਏ ਹਾਂ ਦੁੱਧ ਹੀ, ਉਹਦਾ ਕੀ ਕਰੀਏ ਫਿਰ?
ਹਾਂਜੀ। ਨਹੀਂ, ਉਹ ਤਾਂ ਰੱਬ ਹੀ ਜਾਣਦਾ ਰਾਹ 'ਚ ਕੀ ਹੁੰਦਾ।
ਅੱਛਾ, ਰੱਬ ਹੀ ਜਾਣਦਾ ਤੂੰ, ਕਿਉਂਕਿ ਤੂੰ ਆਪਣਾ।
ਹਾਂ, ਨਹੀਂ ਕਈ ਸਾਰਿਆਂ ਨੂੰ ਨਹੀਂ ਕਹਿੰਦੇ ਹੈਗੇ, ਸਹੀ ਵੀ ਹੈਗੇ ਆ ਵਿੱਚ, ਸਹੀ ਵੀ ਹੈਗੇ, ਗਲਤ ਵੀ ਹੈਗੇ ਆ।
ਹਾਂ ਹਾਂ ਹੂੰ
ਹੁਣ ਜਿਹੜੇ ਗਲਤ ਆ ਉਹਨਾਂ ਨੇ ਤਾਂ ਫਿਰ ਗਲਤੀ ਕਰਨਾ ਵਾ।
ਇੱਕ ਸੌਖੇ ਜਿਹੇ ਆਪਾਂ ਹੋਰ ਗੱਲ ਤੇ ਆ ਜਾਂਦੇ ਹਾਂ ਵੀ ਇੱਕ ਬੰਦੇ ਨੇ ਹੁਣ ਘਰੇ ਗਾਈਆਂ ਮੱਝਾਂ ਰੱਖੀਆਂ ਹੋਈਆਂ, ਕੀ ਉਹ ਟੱਬਰ ਪਾਲ ਸਕਦਾ ਆ ਦੋ ਮੱਝਾਂ ਦੇ ਨਾਲ, ਦੋ ਗਾਈਆਂ ਦੇ ਨਾਲ, ਕਿ ਉਹਨੂੰ ਹੋਰ ਵੀ ਮਿਹਨਤ ਕਰਨੀ ਪਊ?
ਹਾਂਜੀ। ਨਹੀਂ, ਪਾਲ ਸਕਦਾ ਵਾ।
ਪਾਲ ਸਕਦਾ।
ਹਾਂਜੀ, ਅੱਗੇ ਪਾਲਦੇ ਹੀ ਸੀਗੇ, ਅੱਗੇ ਲੋਕਾਂ ਨੇ ਡੰਗਰ ਰੱਖੇ ਹੋਏ ਸੀਗੇ, ਉਹਨਾਂ ਤੋਂ ਘਰ ਦਾ ਖਰਚਾ ਚੱਲੀ ਜਾਂਦਾ ਸੀਗਾ।
ਹੂੰ ਹੂੰ ਹੂੰ
ਉਦੋਂ ਲੋਕ ਕੰਮ ਕਰਦੇ ਸੀ ਆਪ। ਹੁਣ ਤਾਂ ਗੋਹਾ ਸੁੱਟਣ ਵਾਲੇ ਲਾਏ ਹੋਏ ਆ ਬੰਦੇ, ਅਤੇ ਉਹ ਪੈਸੇ ਲੈ ਜਾਂਦੇ ਆ, ਦੁੱਧ ਲੈਂਦੇ ਆ, ਉਹ ਰਾਸ਼ਨ ਪਾਣੀ ਲੈਂਦੇ ਆ।
ਹੂੰ ਹੂੰ ਲੜਨਾ ਬਚਣਾ ਕੀ ਹੈ ਫਿਰ?
ਉਹੀ ਤਾਂ ਗੱਲ ਆ, ਹੱਥੀਂ ਨਹੀਂ ਨਾ ਕਰਦੇ ਹੈਗੇ। ਹੁਣ ਮੈਂ ਗੋਹਾ ਵੀ ਆਪ ਚੱਕਦਾ ਵਾਂ, ਸੰਭਰਨਾ ਵੀ ਸਾਰਾ ਕੁਛ ਆਪ ਆ।
ਹੂੰ ਪੱਠੇ ਕਿੱਥੋਂ ਲਿਆਉਂਦੇ?
ਪੱਠੇ ਖੇਤ ਬੀਜੇ ਹੋਏ ਆ ਆਪਣੇ ਆਪਣੇ ਖੇਤ।
ਆਪਣੀ ਖੇਤੀ ਹੈਗੀ ਆ?
ਹਾਂਜੀ ਹਾਂ।
ਅੱਛਾ, ਫਿਰ ਤਾਂ ਬਈ ਪਹਿਲਾਂ ਤਾਂ ਉੱਧਰ ਜਾਣਾ ਖੇਤ 'ਚ, ਪੱਠੇ ਵੱਢ ਕੇ ਲਿਆਉਣੇ ਆ, ਫਿਰ ਰੇਹੜੇ ਤੇ ਲੈ ਕੇ ਆਉਣੇ ਆ।
ਨਹੀਂ, ਰੇਹੜੇ 'ਤੇ ਨਹੀਂ, ਮੈਂ ਮੋਟਰਸਾਈਕਲ 'ਤੇ ਬੁਲਟ 'ਤੇ ਹੀ ਲਿਆਉਣਾ।
ਅੱਛਾ,
ਹੂੰ।
ਇਹ ਵੀ ਚੱਲ ਇਹ ਵੀ ਵਧੀਆ ਗੱਲ ਆ ਬਾਈ। ਮਤਲਬ ਅੱਛਾ, ਡੇਲੀ ਦੇ ਕਿੰਨੇ ਕੁ ਪੱਠੇ ਲਿਆਉਣੇ ਪੈਂਦੇ ਆ?
ਡੇਲੀ ਦੇ ਡੰਗਰਾਂ ਦੇ ਹਿਸਾਬ ਨਾਲ
ਫਿਰ ਵੀ ਤੂੰ ਆਪਣੇ ਹਿਸਾਬ ਨਾਲ?
ਦੋ ਭਰੀਆਂ ਲੈ ਆਈ ਦੀਆਂ ਵਾ।
ਅੱਛਾ,
ਭਰੀ ਛੋਟੀ ਵੀ ਹੁੰਦੀ ਆ, ਵੱਡੀ ਵੀ ਹੁੰਦੀ ਆ।
ਹਾਂ, ਕਿੰਨਾ ਟਾਈਮ ਲੱਗ ਜਾਂਦਾ ਵੱਢਣ ਨੂੰ?
ਆਹੀ ਘੰਟੇ ਕੁ ਦੇ ਵਿੱਚ, ਸਵਾ ਘੰਟੇ ਦੇ ਵਿੱਚ ਵੱਢ ਕੇ ਲਿਆਉਂਦਾ ਬੰਦਾ।
ਮਿਹਨਤ ਦਾ ਕੰਮ ਤਾਂ ਹੈਗਾ ਹੀ ਆ ਫਿਰ।
ਨਹੀਂ, ਮਿਹਨਤ ਦਾ ਕੰਮ ਤਾਂ ਹੈਗਾ ਵਾ। ਮੀਂਹ ਆਵੇ, ਹਨੇਰੀ ਆਵੇ, ਪੱਠੇ ਤਾਂ ਲਿਆਉਣੇ ਹੀ ਲਿਆਉਣੇ ਆ।
ਲਿਆਉਣੇ ਲਿਆਉਣੇ।
ਹੁਣ ਮੀਂਹ ਆ ਜੇ, ਮੀਂਹ ਦੇ ਵਿੱਚ ਪੱਠੇ ਵੱਢਣੇ। ਹੁਣ ਜਦੋਂ ਕੋਰਾ ਪਿਆ ਹੁੰਦਾ ਸਰਦੀਆਂ ਦੇ ਵਿੱਚ, ਉਦੋਂ ਪੱਠੇ ਵੱਢਣੇ, ਹੱਥ ਠਰ ਜਾਂਦੇ ਆ।
ਹੂੰ
ਲੋਕ ਤਾਂ ਕਹਿੰਦੇ ਵੀ ਸੱਤਰ ਰੁਪਈਏ ਦੁੱਧ ਮਹਿੰਗਾ ਵਾ, ਵੀ ਆ ਕੇ ਤਾਂ ਦੇਖੋ, ਤੁਸੀਂ ਤਾਂ ਰਜਾਈਆਂ 'ਚ ਪਏ ਹੁੰਦੇ ਉਦੋਂ।
ਹੂੰ ਹੂੰ ਜਾਣਾ ਵੀ ਆ, ਵੱਢਣੇ ਵੀ ਆ ਤੇ ਲਿਆ ਕੇ ਫਿਰ ਉਹਨੂੰ ਸੰਨੀ ਕਰਕੇ।
ਪਾਉਣੇ ਵੀ ਆ। ਹੁਣ ਸਰਦੀਆਂ ਦੇ ਵਿੱਚ ਇੱਦਾਂ ਵੀ ਅੰਦਰ ਇਹ ਜਦੋਂ ਧੁੰਦਾਂ ਪੈਣ ਲੱਗ ਜਾਂਦੀਆਂ ਵਾ, ਡੰਗਰ ਨੇ ਅੰਦਰ ਹੀ ਰਹਿਣਾ ਵਾ, ਉਹਨੂੰ ਸੁੱਕਾ ਰੱਖਣਾ, ਥੱਲਿਓਂ ਸੁੰਭਰਨਾ, ਵਾਰੀ ਵਾਰੀ ਜਾ ਕੇ ਦੇਖਣਾ, ਗੋਹਾ ਹਟਾਉਣਾ ਵਾ ਵੀ ਅੰਦਰ ਥੱਲੇ ਸੁੱਕ ਪਾਓ ਵੀ ਇਹਨਾਂ ਨੂੰ ਠੰਡ ਨਾ ਲੱਗ ਜੇ। ਬਹੁਤ ਕੁਝ ਸਰਦੀਆਂ ਦੇ ਵਿੱਚ ਬਹੁਤ ਕੁਛ ਕਰਨਾ ਪੈਂਦਾ।
ਬ- ਵੈਸੇ ਬੜੀ ਲੰਬੀ ਚੌੜੀ ਗੱਲਬਾਤ ਆ, ਕਿਉਂਕਿ ਇਹ ਵਿਸ਼ਾ ਹੀ ਇਸ ਤਰ੍ਹਾਂ ਦਾ ਹੈ ਕਿ ਅਸੀਂ ਜੇ ਹੋਰ ਘੰਟਾ ਵੀ ਗੱਲਾਂ ਬਾਤਾਂ ਕਰੀਏ। ਬਾਕੀ ਮੈਂ ਦੇਖਿਆ ਤੁਹਾਡੇ ਘਰ ਦੇ ਵਿੱਚ ਕੁੱਕੜ ਵੀ ਰੱਖੇ ਹੋਏ ਆ, ਬੱਕਰੀਆਂ ਵੀ, ਇਹ ਕੀ ਲੌਜੀਕ ਆ ਬਾਈ?
ਇਹ ਬਾਕੀ ਸ਼ੌਂਕ ਆ ਜੀ।
ਅੱਛਾ।
ਹਾਂਜੀ ਹਾਂ, ਬੱਕਰੀਆਂ ਵੀ ਆ, ਕੁੱਤੇ ਵੀ ਆ ਚਾਰ ਪੰਜ, ਜਾਣੀ ਕਿ ਨਸਲ ਦੇ ਨਹੀਂ ਹੈਗੇ, ਦੂਜੇ ਹੀ ਆ। ਰੋਟੀ ਪਾਈ ਦੀ ਆ, ਦੁੱਧ ਪਾ ਦਈਦਾ ਉਹਨਾਂ ਨੂੰ ਸ਼ਾਮ ਨੂੰ।
ਅੱਛਾ।
ਅਤੇ ਮੁਰਗੇ ਵੀ ਆ, ਘੋੜੀਆਂ ਵੀ ਆ।
ਘੋੜੀਆਂ ਵੀ ਰੱਖੀਆਂ ਹੋਈਆਂ?
ਹਾਂਜੀ, ਘੋੜੀ ਆ, ਇੱਕ ਘੋੜਾ ਵਾ।
ਫਿਰ ਤਾਂ ਆਪਾਂ ਘੋੜੀਆਂ ਵਾਲਾ ਜਿਹੜਾ ਸੈਕਟਰ ਆ, ਇਹ ਨੈਕਸਟ ਇੰਟਰਵਿਊ ਜ਼ਰੂਰ ਕਰੂੰਗਾ।
ਬੱਚਾ ਹਜੇ।
ਅੱਛਾ ਬਾਈ, ਇਹ ਜਿਹੜੇ ਕੁੱਕੜ ਰੱਖੇ ਹੋਏ ਆ ਜਾਂ ਬੱਕਰੀਆਂ, ਇਹ ਤਾਂ ਛੋਟਾ ਜਿਹਾ ਦੋ ਮਿੰਟ ਦਾ ਦੱਸ ਦਿਓ ਵੀ ਇਹਦਾ ਕੀ ਫਾਇਦਾ ਦੇ ਸਕਦੇ ਆ?
ਹਾਂਜੀ। ਨਹੀਂ, ਫਾਇਦਾ ਤਾਂ ਹੈਗਾ ਹੀ ਆ। ਹੁਣ ਜੇ ਹੁਣ ਬੱਕਰੀਆਂ ਰੱਖੀਆਂ ਵਾ, ਉਹ 'ਚ ਵੀ ਬੈਨੀਫਿਟ ਹੈਗਾ ਵਾ।
ਹੂੰ।
ਅਤੇ ਉਹ 'ਚ ਤਾਂ ਵਾ ਵੀ ਬੰਦਾ ਜੇ ਨਸਲ ਦੀ ਹੋਵੇ, ਉਹ 'ਚ ਬਰੀਡਰ ਛੱਡਿਆ ਹੋਵੇ, ਫਿਰ ਫਾਇਦਾ ਵਾ।
ਅੱਛਾ।
ਹੁਣ ਮੈਂ ਵੀ ਪਹਿਲਾਂ ਉੱਦਾਂ ਹੀ ਲੈ ਆਇਆ ਸੀਗਾ ਅਤੇ ਉਹ ਮੇਰੇ ਕੋਲ ਬਰੀਡਰ ਹੈ ਨਹੀਂ ਸੀਗਾ, ਉਹ ਜਾਣੀ ਕਿ ਸੇਵਾ ਹੀ ਕੀਤੀ ਮੈਂ ਸਾਲ ਦੋ ਸਾਲ ਉਹਨਾਂ ਦੀ।
ਹੂੰ। ਠੀਕ ਹੈ।
ਹੁਣ ਜਾਣੀ ਕਿ ਉਹਨਾਂ ਨੂੰ ਕਰਾਇਆ ਵਾ ਅਤੇ ਹੁਣ ਅਗਾਂਹ ਬੱਚੇ ਹੋ ਜਾਣਗੇ, ਉਹ ਬੈਨੀਫਿਟ ਹੀ ਆ।
ਹੂੰ। ਪਤਾ ਲੱਗਣ ਲੱਗ ਗਿਆ ਮਤਲਬ।
ਹਾਂਜੀ ਹਾਂਜੀ ਹਾਂ।
ਤੇ ਤੇ ਇਹਦਾ ਕੁੱਕੜਾਂ ਦਾ?
ਕੁੱਕੜਾਂ ਦਾ ਵੀ ਆਹੀ ਬਸ ਜਿੰਮ ਜੁਮ ਲਾਈ ਦੀ ਆ, ਅੰਡੇ ਉਂਡੇ ਖਾਈ ਜਾਈਦੇ ਆ, ਔਰਗੈਨਿਕ ਘਰ ਦੇ।
ਅੱਛਾ।
ਕੋਈ ਇਹਨਾਂ ਨੂੰ ਹੈ ਨਹੀਂ ਹੈਗਾ ਵੀ ਫੀਡ, ਕਈ ਲੋਕ ਬਾਜ਼ਾਰੋਂ ਫੀਡ ਪਾਉਂਦੇ ਆ, ਉਹ ਨਹੀਂ ਪਾਈਦੀ ਹੈਗੀ।
ਹਾਂ ਹਾਂ।
ਬਾਕੀ ਹੋਰ ਜਿਹੜੇ ਡੰਗਰਾਂ 'ਚ ਚਿਚੜੀਆਂ ਚੁਚੜੀਆਂ ਹੁੰਦੀਆਂ, ਹੋਰ ਉਹ ਖਾ ਖੂ ਲੈਂਦੇ ਆ। ਬਾਕੀ ਦਾਣੇ ਦੂਣੇ ਪਾ ਦਈਦੇ ਉਹਨਾਂ ਨੂੰ, ਆਂਡੇ ਉਂਡੇ ਦੇਈ ਜਾਂਦੀਆਂ, ਖਾਈ ਜਾਈਦੇ ਆ, ਟੋਲੇ ਬਣਾਈ ਜਾਈਦੇ ਆ।
ਦੇਖੋ ਇਹ ਬੜ- ਦੇਖੋ ਹੁਣ ਮੈਂ ਪਹਿਲਾਂ ਬਾਈ ਨਾਲ ਗੱਲ ਕਰਦਾ ਸੀ, ਚਾਹ ਪੀਂਦਾ ਪਿਆ, ਵੀ ਇਹ ਬਾਈ ਕਹਿੰਦਾ ਵੀ ਪੰਜ ਮਿੰਟ 'ਚ ਸਾਰੀ ਗੱਲ ਨਿਬੜ ਜੂ। ਜਿਵੇਂ ਹੁਣ ਗੱਲ ਚੱਲੀ ਆ, ਕੱਲੇ ਕੁੱਕੜਾਂ ਤੇ, ਕੱਲੇ ਬੱਕਰੀਆਂ ਤੇ, ਕੱਲੀਆਂ ਮੱਝਾਂ ਤੇ, ਕੱਲੀਆਂ ਘੋੜਿਆਂ ਤੇ, ਕੱਲੀ ਜੱਟ ਦੀ ਜੂਨ ਤੇ, ਕੱਲੀ ਮਿਹਨਤ ਤੇ, ਇਹ ਵਿਸ਼ਾ ਐਡਾ ਵੱਡਾ ਹੈ ਕਿ ਅਸੀਂ ਪੰਜ ਘੰਟੇ ਵੀ ਲਾ ਸਕਦੇ ਹਾਂ, ਪਰ ਕਹਿੰਦੇ ਹੁੰਦੇ ਆ ਕਿ ਲੋਕ ਦੇਖਣ ਵਾਲੇ ਵੀ ਕਹਿੰਦੇ ਆ ਕਿ ਸਾਡੇ ਕੋਲ ਸਮਾਂ ਸੀਮਤ ਜਿਹਾ ਹੁੰਦਾ ਆ। ਤੇ ਮੈਂ ਬਾਈ ਨੂੰ ਵੀ ਕਹੂੰਗਾ ਕਿ ਅਗਲੀ ਵਾਰ ਆਪਾਂ ਫੇਰ ਬੈਠੀਏ ਤੇ ਇਸੇ ਟੌਪਿਕ ਨੂੰ ਆਪਾਂ ਹੋਰ ਵਿਸਥਾਰ ਦੇ ਨਾਲ, ਇੱਕ ਲਾਈਫ ਪੇਂਡੂ ਬੰਦੇ ਦੀ ਤੇ ਇੱਕ ਕੀ ਵਾਕਈ ਹੀ ਇਸ ਤਰ੍ਹਾਂ ਦੀ ਲਾਈਫ ਹੀ ਸਵਰਗ ਹੁੰਦੀ ਹੈ, ਉਹ ਵਿਸਥਾਰ ਦੇ ਨਾਲ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ।